ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ ਬਈ ਮਹਾਰਾਜਾ ਰਣਜੀਤ ਸਿੰਘ ਤੇ, ਵੀ ਕਿਵੇਂ ਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਤੇ ਬਈ ਕਿਉਂ ਇਹਨਾਂ ਦੇ ਰਾਜ ਨੂੰ ਆ ਬਈ ਲੋਕ ਆ ਵਧੀਆ ਰਾਜ ਮੰਨਦੇ ਸੀਗੇ। ਤੇ ਉਹ ਵੀ ਇਕੱਲੇ ਸਿੱਖ ਧਰਮ ਦੇ ਲੋਕ ਨਹੀਂ, ਬਈ ਹੋਰਾਂ ਧਰਮਾਂ ਦੇ ਲੋਕ ਵੀ ਇਹਨਾਂ ਦੇ ਰਾਜ ਨੂੰ ਆ ਵੀ ਪੂਰਾ ਵਧੀਆ ਅਵੱਲ ਦਰਜੇ ਦਾ ਰਾਜ ਮੰਨਦੇ ਆ। ਤੇ ਇੱਕ ਜਿਵੇਂ ਕਿ ਬੀ ਬੀ ਸੀ ਦਾ ਜਿਵੇਂ ਕਿ ਰਿਸਰਚ ਹੋਈ ਸੀਗੀ ਤੇ ਉਹਨਾਂ ਨੇ ਸਰਵੇ ਕੀਤਾ ਸੀਗਾ ਵੀ ਅਠਾਰ੍ਹਵੀਂ ਸਦੀ ਦੇ ਰਾਜਿਆਂ ਤੇ, ਤੇ ਉਹਨਾਂ ਦੇ ਵਿੱਚੋਂ ਉਹਨਾਂ ਨੇ ਪਹਿਲੇ ਨੰਬਰ ਦਾ ਰਾਜ ਕਿਹਾ ਸੀਗਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਕਰਦੇ ਆਂ ਵੀ ਕਿਹੋ ਜਿਹਾ ਰਾਜ ਸੀਗਾ ਮਹਾਰਾਜਾ ਰਣਜੀਤ ਸਿੰਘ ਦਾ ਤੇ ਕਿਵੇਂ ਇਹਨਾਂ ਦੇ ਰਾਜ ਦੇ ਵਿੱਚ ਆ ਜਿਹੜੇ ਲੋਕ ਸੁਖੀ ਵਸਦੇ ਸੀਗੇ ਤੇ ਅੱਜ ਵੀ ਇਹਨਾਂ ਦੇ ਰਾਜ ਦੇ ਆ ਜਿਹੜੇ ਲੋਕ ਸੋਹਲੇ ਹੀ ਗਾਉਂਦੇ ਆ। ਤੇ ਮਹਾਰਾਜਾ ਰਣਜੀਤ ਸਿੰਘ ਦਾ ਜਿਵੇਂ ਕਿ ਜਨਮ ਤਾਂ ਹੁੰਦਾ ਵਾ ਸਤਾਰਾਂ ਸੌ ਅੱਸੀ ਦੇ ਵਿੱਚ, ਤੇ ਪਰ ਉਹ ਤੋਂ ਪਹਿਲੋਂ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਲੈ ਚੱਲਦੇ ਹਾਂ ਵੀ ਪੰਜਾਬ ਦੇ ਵਿੱਚ ਜਿਵੇਂ ਕਿ ਬਾਰਾਂ ਵਾਂ ਜਿਹੜੀਆਂ ਮਿਸਲਾਂ ਹੁੰਦੀਆਂ ਸੀਗੀਆਂ ਤੇ ਛੇ ਮਿਸਲਾਂ ਜਿਵੇਂ ਸਤਲੁਜ ਤੋਂ ਔ- ਔਰਲੇ ਪਾਸੇ ਦੀਆਂ ਸੀਗੀਆਂ ਤੇ ਛੇ ਮਿਸਲਾਂ ਵਾਂ ਜਿਵੇਂ ਕਿ ਸਤਲੁਜ ਤੋਂ ਪਰਲੇ ਪਾਸੇ ਦੀਆਂ ਸੀਗੀਆਂ। ਤੇ ਪਹਿਲੋਂ ਜਿਵੇਂ ਕਿ ਜ਼ਿਆਦਾਤਰ ਜਿਹੜਾ ਧਾਵਾ ਬੋਲਿਆ ਜਾਂਦਾ ਸੀਗਾ ਪੰਜਾਬ ਦੇ ਉੱਤੇ ਵੀ ਉਹ ਅਫਗਾਨਿਸਤਾਨ ਵੱਲੋਂ ਬੋਲਿਆ ਜਾਂਦਾ ਸੀਗਾ। ਚਾਹੇ ਤੁਸੀਂ ਨਾਦਰ ਸ਼ਾਹ ਦੀ ਗੱਲ ਕਰ ਲਓ, ਨਾਦਰ ਸ਼ਾਹ ਦੇ ਟਾਈਮ ਵੀ ਜਿਵੇਂ ਉੱਧਰੋਂ ਹਮਲਾ ਬੋਲਿਆ ਜਾਂਦਾ ਸੀਗਾ ਵੀ ਲਾਹੌਰ ਦੇ ਉੱਤੇ ਤੇ ਪੰਜਾਬ ਦੇ ਉੱਤੇ, ਤੇ ਉਹ ਜਿਵੇਂ ਲੁੱਟ ਖਸੁੱਟ ਕਰਕੇ ਆ ਲੈ ਜਾਂਦੇ ਸੀਗੇ ਲੋਕਾਂ ਤੋਂ ਤੇ ਬਾਕੀ ਲੋਕਾਂ ਨੂੰ ਆ ਜਿਵੇਂ ਕਿ ਤੰਗ ਪਰੇਸ਼ਾਨ ਬਹੁਤ ਕਰਦੇ ਸੀਗੇ। ਤੇ ਇੱਕ ਜਿਵੇਂ ਉਦਾਹਰਨਾਂ ਵੀ ਨਾਦਰ ਸ਼ਾਹ ਦੇ ਰਾਜ ਦੇ ਵਿੱਚ ਕੀ ਸੀਗਾ ਵੀ ਉਹ ਜਿਵੇਂ ਉਹਨੂੰ ਜਦੋਂ ਵੀ ਆਪਦੇ ਮਨ ਨੂੰ ਆ ਜਿਹੜਾ ਉਹ ਸ਼ਾਂਤ ਕਰਨ ਕਰਨਾ ਹੁੰਦਾ ਸੀਗਾ ਉਹਨੇ, ਤਾਂ ਉਹਦੇ ਜਿਹੜੇ ਕੈਦੀ ਹੁੰਦੇ ਸੀਗੇ ਵੀ ਉਹਨਾਂ ਨੂੰ ਉਹਨਾਂ ਨੂੰ ਜਿੰਨਾ ਚਿਰ ਉਹ ਮਾਰਦਾ ਨਹੀਂ ਸੀਗਾ ਵੀ ਅੱਖਾਂ ਸਾਹਮਣੇ, ਉਨਾ ਚਿਰ ਉਹਨੂੰ ਆ ਜਿਹੜਾ ਚੈਨ ਨਹੀਂ ਮਿਲਦਾ ਸੀਗਾ। ਤੇ ਨਾਦਰ ਸ਼ਾਹ ਤੋਂ ਬਾਅਦ 'ਚੋਂ ਜਿਵੇਂ ਕਿ ਫੇਰ ਰਾਜ ਆ ਜਾਂਦਾ ਵਾ ਅਹਿਮਦ ਸ਼ਾਹ ਅਬਦਾਲੀ ਦਾ, ਤੇ ਉਹ ਵੀ ਜਿਵੇਂ ਆਈਂ ਉਹ ਉਹ ਵੀ ਜਿਵੇਂ ਨਾਦਰ ਸ਼ਾਹ ਦੇ ਰਾਹਾਂ 'ਤੇ ਹੀ ਚੱਲਦਾ ਵਾ ਤੇ ਲਾਹੌਰ ਦੇ ਉੱਤੇ ਤੇ ਪੰਜਾਬ ਦੇ ਉੱਤੇ ਆ ਹਮਲਾ ਵਾ ਜਿਹੜਾ ਉਹ ਬੋਲਦਾ ਹੀ ਰਹਿੰਦਾ ਵਾ, ਕਿਉਂਕਿ ਅਫਗਾਨਿਸਤਾਨ ਜਿਵੇਂ ਕਿ ਮਾਰੂ ਆ ਜਿਹੜਾ ਇਲਾਕਾ ਸੀਗਾ ਤੇ ਜਿਹੜਾ ਪੰਜਾਬ ਦਾ ਏਰੀਆ ਸੀਗਾ ਤੇ ਜਾਂ ਹਿੰਦੁਸਤਾਨ ਦਾ ਏਰੀਆ ਸੀਗਾ ਵੀ ਇਹ ਜਿਵੇਂ ਕਿ ਅਮੀਰ ਏਰੀਆ ਸੀਗਾ, ਵੀ ਇੱਥੋਂ ਦੇ ਲੋਕਾਂ ਕੋਲ ਆ ਜਿਵੇਂ ਕਿ ਪੈਸਾ ਵੀ ਜ਼ਿਆਦਾ ਸੀਗਾ ਤੇ ਬਾਕੀ ਧਰਤੀ ਵੀ ਉਪਜਾਊ ਧਰਤੀ ਸੀਗੀ। ਤੇ ਜਦੋਂ ਉਹਨਾਂ ਨੂੰ ਜਿਵੇਂ ਕਿ ਪੈਸੇ ਦੀ ਲੋੜ ਹੁੰਦੀ ਸੀਗੀ ਤਾਂ ਉਦੋਂ ਉਹ ਹਮਲਾ ਬੋਲ ਦਿੰਦੇ ਸੀਗੇ। ਤੇ ਆਈਂ ਅਹਿਮਦ ਸ਼ਾਹ ਅਬਦਾਲੀ ਦੇ ਟਾਈਮ ਵੀ ਉਹ ਜਿਵੇਂ ਜਦੋਂ ਹਮਲਾ ਬੋਲਦੇ ਸੀਗੇ ਤੇ ਲੋਕਾਂ ਤੋਂ ਉਗਰਾਹੀ ਕਰਦੇ ਸੀਗੇ ਤੇ ਜਿਨ੍ਹਾਂ ਦੀ ਕੋਈ ਫਸਲ ਜਾਂ ਫਸਲ ਇਕੱਠੀ ਕਰਦੇ ਸੀਗੇ ਵੀ ਜਿਨ੍ਹਾਂ ਦੀ ਫਸਲ ਘੱਟ ਉਹਨਾਂ ਨੂੰ ਮਿਲਦੀ ਸੀਗੀ ਜਾਂ ਜਿਨ੍ਹਾਂ ਦੀ ਫਸਲ ਘੱਟ ਨਿਕਲਦੀ ਸੀਗੀ, ਤਾਂ ਉਹ ਉਹਦੇ ਬਦਲੇ ਆ ਵੀ ਉਹਨਾਂ ਦੀਆਂ ਜਿਵੇਂ ਕਿ ਕੁੜੀਆਂ ਚੱਕ ਕੇ ਲੈ ਜਾਂਦੇ ਸੀਗੇ ਵੀ ਨਾਦਰ ਸ਼ਾਹ ਦੇ ਟਾਈਮ ਵੇਲੇ ਵੀ ਉਹਨਾਂ ਨੇ ਉਹਨਾਂ ਨੂੰ ਚੱਕ ਕੇ ਲੈ ਗਏ ਤੇ ਉਹਨਾਂ ਦੀ ਬੋਲੀ ਆ ਬਾਜ਼ਾਰਾਂ ਦੇ ਵਿੱਚ ਲਾਈ ਜਾਂਦੀ ਸੀਗੀ। ਤੇ ਐਂ ਲਾਹੌਰ ਦੇ ਲੋਕ ਆ ਵੀ ਜਨਤਾ ਵਾ ਬਹੁਤ ਦੁਖੀ ਸੀਗੀ ਵੀ ਇਹਨਾਂ ਹਮਲਿਆਂ ਤੋਂ ਤੇ ਇਹਨਾਂ ਦੇ ਰਾਜ ਤੋਂ। ਤੇ ਫੇਰ ਜਿਵੇਂ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਕਿ ਜਨਮ ਹੁੰਦਾ ਵਾ ਸਤਾਰਾਂ ਸੌ ਅੱਸੀ ਦੇ ਵਿੱਚ, ਤੇ ਜਿਵੇਂ ਬਚਪਨ ਦੇ ਵਿੱਚ ਇਹਨਾਂ ਨੂੰ ਚੇਚਕ ਦੀ ਜਿਹੜੀ ਆ ਉਹ ਬਿਮਾਰੀ ਹੋ ਜਾਂਦੀ ਆ ਤੇ ਉਹਦੇ ਕਰਕੇ ਇਹਨਾਂ ਦੀ ਜਿਹੜੀ ਇੱਕ ਅੱਖ ਆ ਉਹ ਵੀ ਨੁਕਸਾਨੀ ਜਾਂਦੀ ਆ ਤੇ ਬਾਕੀ ਇਹਨਾਂ ਦੇ ਮੂੰਹ ਤੇ ਆ ਜਿਹੜੇ ਉਹ ਦਾਗ ਵੀ ਪੈ ਜਾਂਦੇ ਆ, ਜਿਵੇਂ ਕਿ ਕਮਜ਼ੋਰ ਜਿਹੇ ਹੀ ਰਹਿ ਜਾਂਦੇ ਇਹ ਬਿਮਾਰੀ ਕਰਕੇ। ਤੇ ਨਾ ਇਹਨਾਂ ਦਾ ਕੋਈ ਜਿਵੇਂ ਕਿ ਕੱਦ ਜ਼ਿਆਦਾ ਵੱਧਦਾ ਵਾ, ਮਸਾਂ ਸਾਢੇ ਸਵਾ ਕੁ ਪੰਜ ਫੁੱਟ ਦੇ ਹੋਣਗੇ ਤੇ ਜਿਵੇਂ ਬਾਹਲੇ ਤਕੜੇ ਸਰੀਰ ਦੇ ਵੀ ਨਹੀਂ ਸੀਗੇ। ਪਰ ਇਹਨਾਂ ਨੇ ਨਾ ਹੀ ਕੋਈ ਆ ਜਿਹੜੀ ਉਹ ਪੜ੍ਹਾਈ ਕੀਤੀ ਸੀਗੀ, ਪਰ ਨਾ ਇਹ ਪੜ੍ਹ ਸ ਲਿਖ ਪੜ੍ਹ ਸਕਦੇ ਸੀਗੇ ਤੇ ਨਾ ਹੀ ਲਿਖ ਸਕਦੇ ਸੀਗੇ। ਪਰ ਇਹਨਾਂ ਨੇ ਜਿਹੜੀ ਮਹਾਰਤ ਹਾਸਲ ਕੀਤੀ, ਘੋੜਸਵਾਰੀ ਦੇ ਵਿੱਚ ਵੀ ਮਹਾਰਤ ਹਾਸਲ ਕੀਤੀ ਤੇ ਬਾਕੀ ਜੰਗਾਂ ਵੀ ਇਹ ਛੋਟੀ ਉਮਰ ਤੋਂ ਹੀ ਆ ਜਿਹੜੀਆਂ ਲੜਦੀਆਂ ਲੜਦੇ ਰਹਿੰਦੇ ਸੀਗੇ, ਵੀ ਉਹਦੇ ਵਿੱਚ ਵੀ ਇਹਨਾਂ ਨੇ ਜਿਵੇਂ ਕਿ ਮਹਾਰਤ ਹਾਸਲ ਕਰ ਲਈ ਸੀਗੀ। ਤੇ ਇਹਨਾਂ ਦਾ ਜਨਮ ਤਾਂ ਹੁੰਦਾ ਵਾ ਗੁੱਜਰ ਗੁੱਜਰਾਂ ਵਾਲਾਂ ਦੇ ਵਿੱਚ ਤੇ ਇਹਨਾਂ ਦਾ ਨਾਮ ਵੀ ਆ ਜਿਹੜਾ ਕਿ ਬੁੱਧੂ ਬੁੱਧੂ ਹੁੰਦਾ ਵਾ। ਤੇ ਪਰ ਜਿਹੜਾ ਇਹਨਾਂ ਦਾ ਪਿਤਾ ਹੁੰਦੇ ਆ ਮਹਾ ਸਿੰਘ ਤੇ ਇਹਨਾਂ ਦੇ ਜਿਹੜੇ ਦਾਦਾ ਹੁੰਦੇ ਆ ਵੀ ਉਹ ਚੜ੍ਹਤ ਸਿੰਘ। ਤੇ ਚੜ੍ਹਤ ਸਿੰਘ ਜਦੋਂ ਐਂ ਜੰਗ ਲੜਦੇ ਹੁੰਦੇ ਆ ਤੇ ਉਹ ਜੰਗ ਦੇ ਵਿੱਚ ਬਈ ਉਹ ਜਿੱਤ ਪ੍ਰਾਪਤ ਕਰ ਲੈਂਦੇ ਆ ਤੇ ਫੇਰ ਬੁੱਧੂ ਤੋਂ ਇਹਨਾਂ ਦਾ ਨਾਂ ਜਿਵੇਂ ਕਿ ਰਣਜੀਤ ਸਿੰਘ ਉਹ ਕਰ ਦਿੰਦੇ ਆ, ਵੀ ਉਹ ਆਪਦੀ ਜਿੱਤ ਤੋਂ ਖੁਸ਼ ਹੋ ਕੇ ਵੀ ਇਹ ਕਹਿਣ ਕਹਿੰਦੇ ਆ ਵੀ ਇਹ ਜਿਹੜਾ ਮੁੰਡਾ ਵਾ ਵੀ ਇਹ ਰਨ ਰੰਨਾਂ ਨੂੰ ਹੀ ਜਿੱਤੂਗਾ, ਤਾਂ ਕਰਕੇ ਇਹਨਾਂ ਦਾ ਨਾਮ ਰਣਜੀਤ ਸਿੰਘ ਰੱਖ ਦਿੰਦੇ ਆ। ਤੇ ਫੇਰ ਜਿਵੇਂ ਕਿ ਇਹ ਇੱਕੀ ਸਾਲਾਂ ਦੀ ਉਮਰ ਦੇ ਵਿੱਚ ਆ ਗੱਦੀ ਤੇ ਬਹਿੰਦੇ ਆ ਤੇ ਫੇਰ ਇਹਨਾਂ ਦਾ ਕੰਮ ਸ਼ੁਰੂ ਹੋ ਜਾਂਦਾ ਵਾ ਵੀ ਕਿਵੇਂ ਆ ਜਿਹੜੀਆਂ ਬਾਰਾਂ ਮਿਸਲਾਂ ਵਾ ਵੀ ਉਹਨਾਂ ਨੂੰ ਇਕੱਠਾ ਕਰਨਾ ਵਾ, ਇਕੱਠਾ ਕਰਕੇ ਤੇ ਕਿਵੇਂ ਬਈ ਆਪਾਂ ਜਿਹੜਾ ਰਾਜ ਆ ਵੀ ਉਹ ਤਕੜਾ ਕਰਨਾ ਵਾ। ਤੇ ਫੇਰ ਜਿਹੜਾ ਇਹਨਾਂ ਨੇ ਅਖੀਰ ਉਹਦੇ ਵਿੱਚ ਇਹ ਕਾਮਯਾਬ ਆ ਜਿਹੜੇ ਹੋ ਜਾਂਦੇ ਆ ਤੇ ਇਹਨਾਂ ਦਾ ਰਾਜ ਆ ਜਿਹੜਾ ਕਿ ਲਾਹੌਰ ਦੇ ਵਿੱਚ ਆ ਸਥਾਪਿਤ ਹੋ ਜਾਂਦਾ ਵਾ। ਤੇ ਜਿੱਥੇ ਇਹ ਬਹਿੰਦੇ ਹੁੰਦੇ ਆ ਵੀ ਉਹਨਾਂ ਨੂੰ ਕਹਿੰਦੇ ਆ ਦਰਬਾਰੇ ਖਾਲਸਾ। ਤੇ ਬਾਕੀ ਆਏ ਆ ਵੀ ਦਰਬਾਰੇ ਖਾਲਸਾ ਵੀ ਜਦੋਂ ਇਹਨਾਂ ਦਾ ਰਾਜ ਸੀਗਾ ਵੀ ਤੁਸੀਂ ਦੇਖ ਲਓ ਉਹ ਟਾਈਮਾਂ ਦੇ ਵਿੱਚ ਜਿਵੇਂ ਕਿ ਪੰਜਾਬ ਦੇ ਵਿੱਚ ਮੁਸਲਮਾਨਾਂ ਦੀ ਆ ਜਿਹੜੀ ਗਿਣਤੀ ਜ਼ਿਆਦਾ ਹੁੰਦੀ ਆ ਤੇ ਲਗਭਗ ਜਿਵੇਂ ਕਿ ਪਝੱਤਰ ਪਰਸੈਂਟ ਦੇ ਕਰੀਬ ਮੁਸਲਮਾਨਾਂ ਦੀ ਗਿਣਤੀ ਹੁੰਦੀ ਆ ਤੇ ਫਿਰ ਹਿੰਦੂਆਂ ਦੀ ਗਿਣਤੀ ਹੁੰਦੀ ਆ ਤੇ ਫਿਰ ਸਿੱਖਾਂ ਦੀ ਗਿਣਤੀ ਹੁੰਦੀ ਆ।
ਤੇ ਵੀ ਇਹਨਾਂ ਦੇ ਰਾਜ ਦੇ ਵਿੱਚ ਇਹ ਮਹਾਰਾਜਾ ਰਣਜੀਤ ਸਿੰਘ ਇੱਕ ਸੈਕੂਲਰ ਰਾਜੇ ਸੀਗੇ, ਵੀ ਇਹ ਤਿੰਨੇ ਧਰਮਾਂ ਨੂੰ ਆ ਜਿਵੇਂ ਕਿ ਬਰਾਬਰ ਇੱਕੋ ਅੱਖ ਨਾਲ ਹੀ ਦੇਖਦੇ ਸੀਗੇ। ਤੇ ਤਾਂ ਹੀ ਇਹ ਕਈ ਵਾਰ ਕਹਿ ਵੀ ਦਿੰਦੇ ਸੀਗੇ ਵੀ ਮੈਨੂੰ ਪਰਮਾਤਮਾ ਨੇ ਆ ਜਿਹੜੀ ਤਾਂ ਹੀ ਇੱਕ ਅੱਖ ਦਿੱਤੀ ਆ ਵੀ ਮੈਂ ਸਾਰੇ ਲੋਕਾਂ ਨੂੰ ਇੱਕੋ ਅੱਖ ਨਾਲ ਹੀ ਆ ਜਿਹੜਾ ਉਹ ਦੇਖ ਸਕਾਂ। ਤੇ ਬਾਕੀ ਜਦੋਂ ਇਹਨਾਂ ਦੇ ਟਾਈਮ ਜਿਵੇਂ ਜਦੋਂ ਇਹਨਾਂ ਦਾ ਰਾਜ ਸ਼ੁਰੂ ਹੋਇਆ ਤੇ ਉਦੋਂ ਇਹਨਾਂ ਦੇ ਟਾਈਮ ਦੇ ਵਿੱਚ ਇੱਕ ਨਪੋਲੀਅਨ ਹਿੱਲ ਆ, ਜਿਵੇਂ ਨਪੋਲੀਅਨ ਬੋਨਾਪਾਰਟ, ਵੀ ਉਹ ਵੀ ਇੱਕ ਰਾਜਾ ਹੋਇਆ ਵਾ, ਉਹ ਫਰਾਂਸ ਦੇ ਵਿੱਚ ਸੀਗਾ ਤੇ ਉਹਦਾ ਰਾਜ ਵੀ ਆ ਜਿਵੇਂ ਕਿ ਬਰਾਬਰੀ ਚੱਲਦਾ ਸੀਗਾ ਤੇ ਉਹ ਵੀ ਜਿਵੇਂ ਛੋਟੇ ਜਿਹੇ ਕੱਦ ਦੇ ਸੀਗੇ। ਤੇ ਫੇਰ ਜਿਵੇਂ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਟਾਈਮ ਜਿਵੇਂ ਹੋਰ ਰਾਜੇ ਜਿਹੜੇ ਆਪਦੇ ਸਿੱਕੇ ਜਾਰੀ ਕਰਦੇ ਹੁੰਦੇ ਸੀਗੇ ਵੀ ਉਹਨਾਂ 'ਤੇ ਜਿਵੇਂ ਕਿ ਉਹਨਾਂ ਦੀ ਫੋਟੋ ਹੀ ਲੱਗੀ ਹੁੰਦੀ ਸੀਗੀ, ਪਰ ਇੱਕ ਮਹਾਰਾਜਾ ਰਣਜੀਤ ਸਿੰਘ ਹੀ ਸੀਗੇ ਵੀ ਜਿਹੜੇ ਇਹਨਾਂ ਨੇ ਸਿੱਕੇ ਜਾਰੀ ਕੀਤੇ ਸੀਗੇ ਨਾਨਕ ਸ਼ਾਹੀ, ਵੀ ਉਹਦੇ 'ਤੇ ਜਿਵੇਂ ਕਿ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਜੀ ਦਾ ਨਾਮ ਲਿਖਿਆ ਹੁੰਦਾ ਸੀਗਾ। ਅਤੇ ਬਾਕੀ ਉਦੋਂ ਕਰੰਸੀ ਦੀ ਵੈਲਿਊ ਆ ਜਿਹੜੀ ਇੰਨੀ ਹੁੰਦੀ ਸੀਗੀ ਵੀ ਇੱਕ ਰੁਪਏ ਦੀ ਆ ਵੀ ਤੇਰ੍ਹਾਂ ਪੌਂਡ ਆ ਜਿਹੜੇ ਬਣਦੇ ਹੁੰਦੇ ਸੀਗੇ। ਅਤੇ ਬਾਕੀ ਉਹ ਟਾਈਮਾਂ ਦੇ ਵਿੱਚ ਆ ਵੀ ਸੋਨੇ ਦੀ ਵੀ ਇੰਨੀ ਘੱਟ ਕੀਮਤ ਹੁੰਦੀ ਸੀਗੀ ਵੀ ਸੱਤ ਸੱਤ ਰੁਪਏ ਦਾ ਇੱਕ ਤੋਲੇ ਸੋਨਾ ਆ ਜਾਂਦਾ ਹੁੰਦਾ ਸੀਗਾ। ਅਤੇ ਬਾਕੀ ਜਿਹੜੀ ਇਹਨਾਂ ਦੀ ਫੌਜ ਦੀ ਜਿਵੇਂ ਘੋੜ ਸਵਾਰੀ ਦੀ ਤਨਖਾਹ ਇੰਨੀ ਸੀਗੀ ਵੀ ਉਹਨੂੰ ਸੱਤ ਨਾਨਕ ਸ਼ਾਹੀ ਸਿੱਕੇ ਮਿਲਦੇ ਹੁੰਦੇ ਸੀਗੇ। ਅਤੇ ਦੇਖ ਲਓ, ਸੱਤ ਨਾਨਕਸ਼ਾਹੀ ਸਿੱਕਿਆਂ ਦਾ ਇੱਕ ਤੋਲਾ ਵਾ ਜਿਹੜਾ ਆ ਜਾਂਦਾ ਸੀਗਾ। ਅਤੇ ਬਾਕੀ ਇਹਨਾਂ ਦੀ ਫੌਜ ਦੇ ਵਿੱਚ ਇਕੱਲੇ ਜਿਵੇਂ ਕਿ ਇੰਡੀਅਨ ਲੋਕ ਹੀ ਨਹੀਂ ਕੰਮ ਕਰਦੇ ਸੀਗੇ ਅਤੇ ਬਈ ਹੋਰ ਵਿਦੇਸ਼ੀ ਲੋਕ ਵੀ ਕੰਮ ਕਰਦੇ ਸੀਗੇ, ਜਿਵੇਂ ਫਰਾਂਸ ਦੇ ਹੋਏ, ਪੁਰਤਗੀਜ਼ ਹੋਏ। ਅਤੇ ਜਿਵੇਂ ਇੱਕ ਜਿਵੇਂ ਜਦੋਂ ਨਪੋਲੀਅਨ ਹਿੱਲ ਦਾ ਵਾ ਜਿਹੜਾ ਰਾਜ ਗਿਆ ਵਾ, ਤਾਂ ਉਹ ਤੋਂ ਉਹ ਤੋਂ ਬਾਅਦ 'ਚੋਂ ਜਿਹੜੇ ਉਹਦੇ ਜਿਵੇਂ ਕਿ ਬੰਦੇ ਸੀਗੇ ਉਹਦੀ ਫੌਜ ਦੇ ਵਿੱਚ ਕੰਮ ਕਰਨ ਵਾਲੇ ਜਰਨੈਲ ਸੀਗੇ, ਵੀ ਉਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਆ ਕੇ ਆ ਜਿਹੜਾ ਉਹ ਕੰਮ ਕਰਨ ਲੱਗ ਜਾਂਦੇ ਆ। ਅਤੇ ਬਾਕੀ ਇਹਨਾਂ ਦੀ ਫੌਜ ਦੇ ਵਿੱਚ ਆਏਂ ਨਹੀਂ ਸੀਗਾ ਵੀ ਇਕੱਲੇ ਸਿੱਖ ਹੀ ਕੰਮ ਕਰਦੇ ਸੀਗੇ, ਵੀ ਜਿਵੇਂ ਕਿ ਮੇਨ ਮੇਨ ਅਹੁਦਿਆਂ 'ਤੇ ਜਿਹੜਾ ਇਹਨਾਂ ਦਾ ਫੋਰਨ ਮਿਨਿਸਟਰ ਸੀਗਾ ਵੀ ਉਹ ਮੁਸਲਮਾਨ ਸੀਗਾ, ਅਤੇ ਜਿਹੜਾ ਪ੍ਰਾਈਮ ਮਿਨਿਸਟਰ ਸੀਗਾ ਅਤੇ ਉਹ ਸਿੱਖ ਸੀਗਾ, ਅਤੇ ਜਿਹੜਾ ਫਾਈਨੈਂਸ ਮਿਨਿਸਟਰ ਸੀਗਾ ਉਹ ਹਿੰਦੂ ਸੀਗਾ। ਵੀ ਸਾਰੇ ਧਰਮਾਂ ਨੂੰ ਆ ਜਿਹੜਾ ਇਹ ਸਤਿਕਾਰ ਦਿੰਦੇ ਹੁੰਦੇ ਸੀਗੇ। ਅਤੇ ਬਾਕੀ ਬਈ ਉਹ ਟਾਈਮਾਂ ਦੇ ਵਿੱਚ ਜਿਵੇਂ ਕਿ ਇੰਨੀ ਆਪ ਤਾਂ ਇਹ ਚਾਹੇ ਨਹੀਂ ਪੜ੍ਹੇ ਸੀਗੇ, ਪਰ ਇਹਨਾਂ ਦੀ ਜਨਤਾ ਜਿਹੜੀ ਪੰਜਾਬ ਦੀ ਜਨਤਾ ਸੀਗੀ ਵੀ ਉਹ ਅੱਸੀ ਪਰਸੈਂਟ ਦੇ ਕਰੀਬ ਜਿਹੜੀ ਉਹ ਪੜ੍ਹੀ ਹੋਈ ਸੀਗੀ ਇਹਨਾਂ ਦੇ ਰਾਜ ਦੇ ਵਿੱਚ।
ਵੀ ਅੱਸੀ ਪਰਸੈਂਟ ਲੋਕ ਪੜ੍ਹ ਸਕਦੇ ਸੀਗੇ ਤੇ ਲਿਖ ਸਕਦੇ ਸੀਗੇ। ਤੇ ਬਾਕੀ ਇਹਨਾਂ ਨੇ ਪੰਜਾਬ ਦੀ ਆ ਜਿਹੜੀ ਇਕੋਨਮੀ ਆ ਬਹੁਤ ਉਭਾਰੀ, ਜਿਵੇਂ ਕਿ ਇਹਨਾਂ ਦੇ ਪੰਜ ਤਾਂ ਦਰਿਆਈ ਹੋ ਗਏ ਤੇ ਇੱਕ ਬੰਦਰਗਾਹ, ਉੱਥੋਂ ਜਿਵੇਂ ਕਿ ਦੁਨੀਆ ਨਾਲ ਇਹ ਵਪਾਰ ਕਰਦੇ ਸੀਗੇ। ਤੇ ਪੰਜਾਬ ਉਹ ਟਾਈਮਾਂ ਦੇ ਵਿੱਚ ਮਸ਼ਹੂਰ ਸੀਗਾ ਵੀ ਇੱਥੋਂ ਦੇ ਜਿਵੇਂ ਕਿ ਮਸਾਲੇ ਬਹੁਤ ਜਾਂਦੇ ਹੁੰਦੇ ਸੀਗੇ ਤੇ ਬਾਕੀ ਜਿਹੜੇ ਕੱਪੜੇ ਬਹੁਤ ਜਾਂਦੇ ਹੁੰਦੇ ਸੀਗੇ ਤੇ ਬਾਕੀ ਜਿਵੇਂ ਨੀਲ ਉਹ ਦੁਨੀਆ ਦੇ ਵਿੱਚ ਬਹੁਤ ਜਾਂਦਾ ਹੁੰਦਾ ਸੀਗਾ। ਵੀ ਇਕੋਨਮੀ ਵੀ ਜਿਵੇਂ ਇਹਨਾਂ ਨੇ ਇਕੱਲਾ ਰਾਜ ਹੀ ਨਹੀਂ ਕੀਤਾ, ਵੀ ਇਕੋਨਮੀ ਵੀ ਬਹੁਤ ਆ ਜਿਹੜੀ ਉਭਾਰੀ ਪੰਜਾਬ ਪੰਜਾਬ ਦੀ। ਤੇ ਤਾਂ ਹੀ ਕਰਕੇ ਵੀ ਉਹ ਟਾਈਮਾਂ ਦੇ ਵਿੱਚ ਜਿਵੇਂ ਕਿ ਇੰਗਲੈਂਡ ਨਾਲੋਂ ਵੀ ਕਿਤੇ ਵਧੀਆ ਰਾਜ ਸੀਗਾ ਇਹਨਾਂ ਦੇ ਵਿੱਚ। ਤੇ ਬਾਕੀ ਐਂ ਸੀਗਾ ਵੀ ਜਦੋਂ ਇਹਨਾਂ ਨੇ ਇਹਨਾਂ ਦੇ ਰਾਜ ਦੇ ਵਿੱਚ ਇਹ ਕਿਹਾ ਹੋਇਆ ਸੀਗਾ ਵੀ ਕਿਸੇ ਨੂੰ ਆ ਜਿਹੜੀ ਉਹ ਮੌਤ ਦੀ ਸਜ਼ਾ ਨਹੀਂ ਦੇਣੀ ਹੈਗੀ ਤੁਸੀਂ, ਜਿਵੇਂ ਹੋਰ ਰਾਜਿਆਂ ਦੇ ਟਾਈਮ ਤਾਂ ਤੁਸੀਂ ਦੇਖ ਲਓ ਵੀ ਉਹ ਇੰਨੀ ਭੈੜੀਆਂ ਭੈੜੀਆਂ ਸਜ਼ਾਵਾਂ ਦਿੰਦੇ ਹੁੰਦੇ ਸੀਗੇ ਵੀ ਕੈਦੀਆਂ ਨੂੰ, ਵੀ ਉਹਨਾਂ ਦੇ ਲਈ ਤਾਂ ਮੌਤ ਆ ਜਿਹੜੀ ਆਮ ਹੀ ਨੋਰਮਲ ਜਿਹੀ ਸਜ਼ਾ ਹੁੰਦੀ ਸੀਗੀ, ਪਰ ਇਹਨਾਂ ਨੇ ਰੋਕ ਆ ਜਿਹੜੀ ਉਹ ਲਾਈ ਹੋਈ ਸੀਗੀ। ਤੇ ਬਾਕੀ ਐਂ ਸੀਗਾ ਵੀ ਜੇ ਆਪਾਂ ਚੰਗੀਆਂ ਚੀਜ਼ਾਂ ਵੀ ਹੁੰਦੀਆਂ ਵਾ ਬੰਦੇ ਦੇ ਵਿੱਚ ਤੇ ਮਾੜੀਆਂ ਚੀਜ਼ਾਂ ਵੀ ਹੁੰਦੀਆਂ ਵਾ। ਤੇ ਇਹਨਾਂ ਦੀਆਂ ਜਿਵੇਂ ਕਿ ਅਠੱਤੀ ਆ ਜਿਹੜੀਆਂ ਰਾਣੀਆਂ ਸੀਗੀਆਂ, ਤੇ ਇੱਕ ਇੱਕ ਵਾਰੀ ਇਹਨਾਂ ਨੇ ਜਿਵੇਂ ਕਿ ਇੱਕ ਜਿਵੇਂ ਕਿ ਮੁਸਲਮਾਨ ਕੁੜੀ ਨਾਲ ਜਦੋਂ ਵਿਆਹ ਕਰਾਇਆ, ਛੋਟੀ ਉਮਰ ਦੀ ਸੀਗੀ ਉਹ, ਤਾਂ ਉਹਦੀ ਖਬਰ ਜਿਵੇਂ ਕਿ ਉਹ ਟਾਈਮਾਂ ਦੇ ਵਿੱਚ ਅਕਾਲ ਤਖਤ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਕੋਲੇ ਪਹੁੰਚੀ, ਤਾਂ ਉਹਨਾਂ ਨੇ ਜਿਵੇਂ ਕਿ ਇਹਨਾਂ ਨੂੰ ਅਕਾਲ ਤਖਤ ਤੇ ਆ ਤਲਬ ਕੀਤਾ ਤੇ ਸੌ ਕੋੜਿਆਂ ਦੀ ਇਹਨਾਂ ਨੂੰ ਸਜ਼ਾ ਲਾਈ ਸੀਗੀ ਤੇ ਦਰਖਤ ਨਾਲ ਬੰਨ੍ਹ ਕੇ। ਤੇ ਉਹ ਜਿਵੇਂ ਕਿ ਜਦੋਂ ਇਹਨਾਂ ਨੂੰ ਸਜ਼ਾ ਮਿਲਣ ਲੱਗੀ ਤਾਂ ਇਹਨਾਂ ਦੀਆਂ ਅੱਖਾਂ ਦੇ ਵਿੱਚ ਜਿਵੇਂ ਕਿ ਆਂਸੂ ਆ ਗਏ ਸੀਗੇ, ਤਾਂ ਫਿਰ ਇਹਨਾਂ ਤੇ ਰਹਿਮ ਕਰਕੇ ਇਹਨਾਂ ਨੂੰ ਜਿਵੇਂ ਕਿ ਇੱਕ ਕੋੜੇ ਦੀ ਸਜ਼ਾ ਕਰਤੀ ਸੀਗੀ। ਵੀ ਚਾਹੇ ਤੁਸੀਂ ਏਡੇ ਵੱਡੇ ਜਿਵੇਂ ਕਿ ਤਖਤ ਤੇ ਬੈਠੇ ਸੀਗੇ ਤਾਂ ਵੀ ਜਿਵੇਂ ਕਿ ਇਹਨਾਂ ਨੇ ਸਜ਼ਾ ਲਈ, ਨਹੀਂ ਤਾਂ ਆਮ ਉਹ ਟਾਈਮਾਂ ਦੇ ਵਿੱਚ ਕਿਸੇ ਕੋਲੇ ਕਿਸੇ ਦੇ ਵਿੱਚ ਇੰਨੀ ਹਿੰਮਤ ਨਹੀਂ ਹੁੰਦੀ ਸੀਗੀ ਵੀ ਉਹ ਰਾਜੇ ਨੂੰ ਆ ਜਿਹੜਾ ਉਹ ਸਜ਼ਾ ਲਾ ਸਕੇ। ਤੇ ਬਾਕੀ ਇਹ ਜਿਵੇਂ ਕਿ ਰੋਜ਼ ਗੁਰਬਾਣੀ ਸੁਣਦੇ ਹੁੰਦੇ ਸੀਗੇ। ਤੇ ਬਾਕੀ ਇਹਨਾਂ ਨੇ ਇਕੱਲੇ ਜਿਵੇਂ ਗੁਰਦੁਆਰੇ ਨਹੀਂ ਬਣਾਏ ਹੈਗੇ, ਮੰਦਰ ਮੰਦਰਾਂ ਤੇ ਵੀ ਸੋਨਾ ਲਵਾਇਆ ਵਾ। ਤੇ ਵਿਸ਼ਵਨਾਥ ਦੇ ਮੰਦਰ ਤੇ ਤੁਸੀਂ ਦੇਖ ਲਓ, ਤੇ ਫਿਰ ਇਹਨਾਂ ਨੇ ਮਸਜਿਦ ਤੇ ਮਸਜਿਦ ਮਸਜਿਦ ਵੀ ਆ ਜਿਹੜੀਆਂ ਉਹ ਬਣਾਈਆਂ ਵਾ ਤੇ ਉਹਨਾਂ ਤੇ ਵੀ ਸੋਨਾ ਲਾਇਆ ਵਾ। ਤੇ ਬਾਕੀ ਹਰਿਮੰਦਰ ਸਾਹਿਬ ਤੇ ਵੀ ਇਹਨਾਂ ਨੇ ਸੋਨੇ ਦੀ ਆ ਜਿਹੜੀ ਉਹ ਸੇਵਾ ਕੀਤੀ ਆ। ਤੇ ਬਾਕੀ ਐਂ ਸੀਗਾ ਬਈ ਇਹ ਇਹ ਜਿਵੇਂ ਕਿ ਜਿਹੜਾ ਇਹਨਾਂ ਦੇ ਡਾਕਟਰ ਵੀ ਰੱਖਿਆ ਹੋਇਆ ਸੀਗਾ ਵੀ ਉਹ ਵੀ ਜਿਵੇਂ ਕਿ ਬਾਹਰੀ ਬ੍ਰਿਟਿਸ਼ ਇੰਗਲੈਂਡ ਦਾ ਜਿਹੜਾ ਇਹਨਾਂ ਦਾ ਇਹਨਾਂ ਦੀ ਦੇਖਭਾਲ ਕਰਦਾ ਸੀਗਾ, ਵੀ ਇੰਗਲੈਂਡ ਦਾ ਡਾਕਟਰ ਸੀਗਾ, ਵੀ ਉਹਨਾਂ ਨੂੰ ਵੀ ਇਹਨਾਂ ਨੇ ਕਿਹਾ ਹੋਇਆ ਸੀਗਾ ਵੀ ਤੂੰ ਆਪਦੀ ਦਾੜ੍ਹੀ ਆ ਜਿਹੜੀ ਨਹੀਂ ਕਟਾਉਣੀ ਹੈਗੀ ਤੇ ਬਾਕੀ ਤੂੰ ਪੱਗ ਆ ਜਿਹੜੀ ਬੰਨ੍ਹਣੀ ਆ।
ਤਾਂ ਇਹਨਾਂ ਦਾ ਇਹਨਾਂ ਦਾ ਹੁਕਮ ਮੰਨ ਕੇ ਉਹਨੇ ਦਾੜ੍ਹੀ ਵੀ ਰੱਖੀ ਸੀਗੀ ਤੇ ਪੱਗ ਵੀ ਬੰਨ੍ਹਦਾ ਸੀਗਾ। ਤੇ ਬਾਕੀ ਉਹਨੂੰ ਐਂ ਵੀ ਕਿਹਾ ਹੋਇਆ ਸੀਗਾ ਵੀ ਜੇ ਤੂੰ ਦੇਸ਼ ਛੱਡ ਕੇ ਜਾਣਾ ਵਾ ਤੇ ਪਹਿਲੋਂ ਮੈਨੂੰ ਦੱਸ ਕੇ ਜਾਣਾ ਵਾ। ਤੇ ਫਿਰ ਅੰਤਲੇ ਟਾਈਮ ਇਹ ਜਿਵੇਂ ਉੱਨੀ ਸੌ ਪੈ ਅਠਾਰਾਂ ਸੌ ਪੈਂਤੀ ਦੇ ਵਿੱਚ ਆ ਜਿਵੇਂ ਕਿ ਇਹਨਾਂ ਨੂੰ ਅਧਰੰਗ ਦਾ ਜਿਹੜਾ ਅਟੈਕ ਹੋ ਜਾਂਦਾ ਵਾ, ਤੇ ਫਿਰ ਉਦੋਂ ਇਹਨਾਂ ਦਾ ਇੱਕ ਪਾਸਾ ਵਾ ਜਿਹੜਾ ਉਹ ਖੜ੍ਹ ਜਾਂਦਾ ਵਾ। ਤੇ ਫਿਰ ਇਹ ਉਹ ਡਾਕਟਰ ਦੇ ਕਹਿਣ ਮੁਤਾਬਕ ਵੀ ਇਹ ਦਵਾਈ ਵੀ ਇੰਨੀ ਇੰਨਾ ਪਰਹੇਜ਼ ਨਹੀਂ ਕਰਦੇ ਸੀਗੇ, ਦਵਾਈ ਲੈਂਦੇ ਨਹੀਂ ਸੀਗੇ। ਤੇ ਫਿਰ ਇਹਨਾਂ ਨੂੰ ਦੂਜਾ ਅਟੈਕ ਆ ਜਿਹੜਾ ਉੱਨੀ ਅਠਾਰਾਂ ਸੌ ਸੈਂਤੀ ਦੇ ਵਿੱਚ ਹੁੰਦਾ ਵਾ, ਤੇ ਅੰਤ ਜਿਵੇਂ ਕਿ ਅਠਾਰਾਂ ਸੌ ਉਨਤਾਲੀ ਦੇ ਵਿੱਚ ਇਹ ਆ ਜਿਹੜਾ ਕਿ ਸਰੀਰ ਤਿਆਗ ਜਾਂਦੇ ਆ ਇਸ ਦੁਨੀਆ ਤੋਂ। ਤੇ ਵੀ ਉਹ ਦੇਖ ਲਓ ਤੁਸੀਂ ਵੀ ਜਿਵੇਂ ਹੁਣ ਐਡਾ ਵੱਡਾ ਵਾ ਜਿਹੜਾ ਉਹ ਪੰਜਾਬ ਸੀਗਾ, ਤੇ ਬਾਕੀ ਐਂ ਸੀਗਾ ਵੀ ਸੋਨੇ ਦੀ ਚਿੜੀ ਸੀਗੀ। ਤੇ ਉਹ ਟਾਈਮਾਂ ਦੇ ਵਿੱਚ ਜਿਹੜਾ ਕਿ ਕੋਹੇਨੂਰ ਹੀਰਾ ਵਾ, ਅੱਜ ਕੱਲ੍ਹ ਜਿਵੇਂ ਕਿ ਇੰਗਲੈਂਡ ਪਿਆ ਵਾ ਸ਼ਾਹੀ ਘਰਾਣੇ ਦੇ ਵਿੱਚ, ਉਹ ਵੀ ਮਹਾਰਾਜਾ ਰਣਜੀਤ ਸਿੰਘ ਜੀ ਕੋਲੇ ਉਹ ਟਾਈਮਾਂ ਦੇ ਵਿੱਚ ਕੋਹੇਨੂਰ ਹੀਰਾ ਸੀਗਾ। ਤੇ ਬਾਕੀ ਇਹਨਾਂ ਨੇ ਸੈਕੂਲਰ ਰਾਜ ਕੀਤਾ ਵਾ ਵੀ ਤਾਂ ਹੀ ਕਰਕੇ ਆ ਬੀ ਬੀ ਸੀ ਨੇ ਆਪਦੇ ਸਰਵੇ ਦੇ ਵਿੱਚ ਵੀ ਅਠਾਰ੍ਹਵੀਂ ਸਦੀ ਦੇ ਸਾਰਿਆਂ ਨਾਲੋਂ ਉੱਤਮ ਰਾ ਰਾਜਾ ਰਾਜਿਆਂ ਚੋਂ ਇਹਨਾਂ ਨੂੰ ਪਹਿਲੀ ਜਗ੍ਹਾ ਦਿੱਤੀ ਆ ਮਹਾਰਾਜਾ ਰਣਜੀਤ ਸਿੰਘ ਜੀ ਨੂੰ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਆਈਂ ਫੇਰ ਨਵੀਂ ਕਿਸੇ ਵੀਡੀਓ ਨਾਲ ਮਿਲਾਂਗੇ। ਧੰਨਵਾਦ।